ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਅੱਜ ਦੀ ਬਹੁਤ ਹੀ ਖਾਸ ਅਪਡੇਟ। ਪੰਜਾਬ ਸਰਕਾਰ ਦੇ ਵੱਲੋਂ ਤਹਿਸੀਲਦਾਰਾਂ ਦੇ ਵਿਰੁੱਧ ਸਖਤੀ ਕਰਨ ਜਿੱਥੇ ਕੰਮ ਸੁਚਾਰੂ ਢੰਗ ਨਾਲ ਇੱਕ ਨਾਲ ਚੱਲਣ ਲੱਗ ਪਿਆ ਹੈ ਦਫ਼ਤਰਾਂ ਦੇ ਵਿੱਚ, ਉੱਥੇ ਹੀ ਪਬਲਿਕ ਓਪੀਨੀਅਨ, ਪਬਲਿਕ ਦੀ ਜਿਹੜੀ ਹਮਦਰਦੀ ਵੀ, ਸਹਿਯੋਗ ਵੀ ਮਿਲਿਆ ਹੈ। ਤੇ ਜੇ ਕਿਤੇ ਹੁਣ ਮੁਲਾਜ਼ਮ ਆਪਣੀਆਂ ਇਹਨਾਂ ਮੰਗਾਂ ਦੇ ਲਈ ਗਿਆਰਾਂ ਪਰਸੈਂਟ ਵਗੈਰਾ ਲਈ ਸੰਘਰਸ਼ ਕਰਨਗੇ, ਕਿਉਂਕਿ ਜਿਵੇਂ ਐਲਾਨ ਕੀਤਾ ਹੈ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਨੇ ਔਰ ਜਥੇਬੰਦੀਆਂ ਨੇ ਇਹ ਐਲਾਨ ਕੀਤੇ ਨੇ ਵੀ ਉਹ ਬਜਟ ਸੈਸ਼ਨ ਦੇ ਵਿੱਚ ਚੰਡੀਗੜ੍ਹ ਆਉਣਗੇ, ਚੰਡੀ ਚੰਡੀਗੜ੍ਹ ਆ ਕੇ ਪ੍ਰੋਟੈਸਟ ਕਰਨਗੇ, ਦਫ਼ਤਰਾਂ ਦੇ ਵਿੱਚ ਵਾਕਆਊਟ ਕਰਨਗੇ। ਪੰਜਾਬ ਸਕੱਤਰ ਅਤੇ ਮੁਲਾਜ਼ਮਾਂ ਨੇ ਵੀ ਚੇਤਾਵਨੀ ਦੇ ਚੁੱਕੇ ਨੇ ਕਿ ਇਹ ਪਿਆ ਜਿਹੜਾ ਪਿਆ ਗਾ, ਇਹ ਮੁਲਾਜ਼ਮਾਂ ਨੂੰ ਤਹਿਸੀਲਦਾਰਾਂ ਵਾਲਾ ਜਿਹੜਾ ਪਿਆ ਗਾ, ਜਿਹੜਾ ਮਹਿੰਗਾ ਪੈ ਸਕਦਾ ਹੈ। ਇਹਦੇ ਵਿੱਚ ਬਹੁਤ ਹੀ ਵੱਡੇ ਜਿਹੜੇ ਨੇ ਸਵਾਲ ਉੱਠ ਰਹੇ ਨੇ, ਕਿਉਂਕਿ ਇੱਕ ਹੋਰ ਜਿਹੜੀ ਖਬਰ ਆ ਰਹੀ ਹੈ, ਜਿਹੜਾ ਫੈਸਲਾ ਪੰਜਾਬ ਸਰਕਾਰ ਨੇ ਕੀਤਾ, ਕ੍ਰਿਸ਼ਨ ਕੁਮਾਰ ਜਿਹੜੇ ਨੇ ਆਈ ਏ ਐਸ ਅਧਿਕਾਰੀ ਨੇ, ਜਿਹੜੇ ਬੜੇ ਹੀ ਸਖਤ ਮੰਨੇ ਜਾਂਦੇ ਨੇ, ਉਹਨਾਂ ਨੂੰ ਪੰਜਾਬ ਦਾ ਪ੍ਰਮੁੱਖ ਸਕੱਤਰ ਵਿੱਤ ਲਾ ਦਿੱਤਾ ਹੈ। ਪਰ ਪ੍ਰਮੁੱਖ ਸਕੱਤਰ ਵਿੱਤ ਇੱਕ ਮੁੱਖ ਕੜੀ ਹੁੰਦੀ ਹੈ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਮੰਨਣ ਜਾਂ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਰੱਦ ਕਰਨ ਦੇ ਲਈ। ਜਿਹੜੀ ਕੜੀ ਹੈ ਉਹ ਜੋ ਕਿ ਕ੍ਰਿਸ਼ਨ ਕੁਮਾਰ ਵਿੱਤ ਸਕੱਤਰ ਜਿਹੜੇ ਬਣਾਏ ਨੇ, ਔਰ ਦੂਸਰੇ ਪਾਸੇ ਜਿਹੜੇ ਤਹਿਸੀਲਦਾਰਾਂ ਨੂੰ ਘੂਰ ਕੇ ਸਰਕਾਰ ਨੇ ਦੁਬਾਰਾ ਦਫ਼ਤਰਾਂ ਵਿੱਚ ਆ ਕੇ ਬਿਨਾਂ ਸ਼ਰਤ ਡਿਊਟੀ ਕਰਨ ਲਈ ਮਜਬੂਰ ਕਰ ਦਿੱਤਾ ਹੈ। ਇਹ ਮੁਲਾਜ਼ਮਾਂ ਦੀਆਂ ਆਮ ਮੰਗਾਂ ਤੇ ਵੀ ਜਿਹੜਾ ਭਾਰਾ ਪੈ ਸਕਦਾ ਹੈ, ਇਹ ਬਹੁਤ ਹੀ ਵੱਡਾ ਸਵਾਲ ਹੈ। ਮੁਲਾਜ਼ਮਾਂ ਨੇ ਕਾਫੀ ਐਲਾਨ ਕਰ ਚੁੱਕੇ ਹਨ ਕਿ ਆਪਣੀਆਂ ਮੰਗਾਂ ਮਨਵਾਉਣ ਲਈ ਬਜਟ ਸੈਸ਼ਨ ਦੇ ਦੌਰਾਨ ਚੰਡੀਗੜ੍ਹ ਦੇ ਵਿੱਚ ਕੂਚ ਕਰਨ ਦਾ ਐਲਾਨ ਪਹਿਲਾਂ ਹੀ ਕਰ ਦਿੱਤਾ ਗਿਆ ਹੈ। ਅੱਜ ਕੱਲ੍ਹ ਬੜੀ ਹੀ ਚਰਚਾ ਇਹ ਹੈ ਕਿ ਜਿਹੜਾ ਪੰਜਾਬ ਸਰਕਾਰ ਦਾ ਤਹਿਸੀਲਦਾਰਾਂ ਤੇ ਕਿਸਾਨਾਂ ਨਾਲ ਪੇਚਾ ਪਿਆ ਹੈ, ਉਹਦੇ ਵਿੱਚ ਕੌਣ ਜਿੱਤਿਆ ਤੇ ਕੌਣ ਹਾਰਿਆ। ਸਾਰੇ ਹੀ ਪੰਜਾਬ ਵਿੱਚ ਇਸ ਗੱਲ ਦੀ ਚਰਚਾ ਔਰ ਖਾਸ ਕਰਕੇ ਸਾਰੇ ਹੀ ਗਲਿਆਰਿਆਂ ਦੇ ਵਿੱਚ ਇਹਦਾ ਜਿਹੜਾ ਕਿ ਐਨਲਾਈਜ਼ ਕੀਤਾ ਜਾ ਰਿਹਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।